ਪ੍ਰੇਮ ਤਾਰ ਗੁਰ ਨਾਮ ਮਨ, ਗਲ ਪਾਵੋ ਮਾਲ। ਦਰਸ਼ਨ ਕਰ ਗੁਰ ਚਰਨ ਕੋ, ਤਬ ਹੀ ਭਏ ਨਿਹਾਲ। ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਜੀਵ, ਪ੍ਰੇਮ ਦੀ ਤਾਰ ਪਾ ਕੇ ਗੁਰੂ ਦੇ ਨਾਮ ਦੀ ਮਾਲਾ ਗਲ ਵਿੱਚ ਪਾ ਅਤੇ ਗੁਰੂ ਚਰਨਾਂ ਦੇ ਦਰਸ਼ਨ ਕਰਨ ਨਾਲ ਜੀਵ ਨਿਹਾਲ ਹੋ ਜਾਂਦਾ ਹੈ। ਕਿ ਪ੍ਰੇਮ ਦੀ ਤਾਰ ਪਾਉਣੀ ਹੈ ਤੇ ਗੁਰੂ ਦੇ ਨਾਮ ਦੀ ਗਲ ਵਿੱਚ ਮਾਲਾ ਪਾਉਣੀ ਹੈ। ਲੋਕ ਤਾਂ ਕਹਿ ਦਿੰਦੇ ਕਿ ਸੱਚੇ ਮੋਤੀ, ਉਹਦੇ ਮਾਲਾ ਪਾਉਣੀ ਹੈ, ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਮਾਲਾ ਜਿਸ ਦੀ ਗੱਲ ਕਰਦੇ ਆ, ਉਹ ਕਹਿੰਦੇ ਪ੍ਰੇਮ ਦੀ ਤਾਰ ਹੋਵੇ, ਜਿਹੜਾ ਧਾਗਾ ਹੈ ਉਹ ਪ੍ਰੇਮ ਦਾ ਧਾਗਾ ਹੋਵੇ ਤੇ ਨਾਮ ਦੀ ਮਾਲਾ ਹੋਵੇ ਅਤੇ ਗਲ ਵਿੱਚ ਪਾਈ ਹੋਵੇ ਅਤੇ ਗੁਰੂ ਚਰਨਾਂ ਦੇ ਨਾਲ ਚਿੱਤ ਲਾਇਆ ਹੋਵੇ। ਤੇ ਜਦੋਂ ਗੁਰੂ ਚਰਨਾਂ ਦੇ ਨਾਲ ਚਿੱਤ ਲੱਗ ਜਾਂਦਾ, ਫਿਰ ਜੀਵ ਨਿਹਾਲੋ ਨਿਹਾਲ ਹੋ ਜਾਂਦਾ ਹੈ। ਗੁਰ ਚਰਨੀ ਲਗ ਭਗਤ ਕਰ ਤਿਆਗ ਮੋਹ ਕਾ ਜਾਲ। ਗੁਰੂ ਭਗਤੀ ਤਬ ਪਾਈਏ ਜੀ ਹੋਵੇ ਲਿਖਿਆ ਭਾਗ। ਕਿ ਹੇ ਜੀਵ, ਗੁਰੂ ਦੇ ਚਰਨਾਂ ਨਾਲ ਭਗਤੀ ਕਰਕੇ ਮੋਹ ਦਾ ਜਾਲ ਜਿਹੜਾ ਤਿਆਗ ਦੇ, ਕਿ ਗੁਰੂ ਚਰਨਾਂ ਦੇ ਨਾਲ ਭਗਤੀ ਕਰਨੀ ਹੈ। ਮੋਹ ਮਾਇਆ ਦਾ ਜਿਹੜਾ ਜਾਲ ਹੈ ਸਾਨੂੰ ਜਿਸ ਨੇ ਬੰਨ੍ਹਿਆ ਹੋਇਆ ਹੈ, ਸਾਨੂੰ ਉਹ ਜਾਲ ਦਿਖਾਈ ਨਹੀਂ ਦਿੰਦਾ, ਪਰ ਫਿਰ ਵੀ ਕਿਸੇ ਨਾ ਕਿਸੇ ਕਾਰਨ ਉਹ ਮੋਹ ਮਾਇਆ ਦਾ ਜਾਲ ਹੈ ਜਿਹੜਾ, ਉਹ ਸਾਨੂੰ ਬੰਨ੍ਹ ਕੇ ਰੱਖਦਾ ਹੈ। ਭਾਵ ਅਸੀਂ ਆਪਣੀ ਮਰਜ਼ੀ ਨਹੀਂ ਕਰ ਸਕਦੇ। ਆਪਾਂ ਦੇਖਦੇ ਗੁਰੂ ਪਿਆਰੇ ਸਾਧ ਸੰਗਤ ਜੀ, ਕਈ ਵਾਰ ਅਸੀਂ ਆਪਣੇ ਧੀਆਂ ਪੁੱਤਰਾਂ ਦੀ ਖੁਆਇਸ਼ਾਂ ਪੂਰੀਆਂ ਕਰਦੇ ਕਰਦੇ ਆਪਣੀਆਂ ਖੁਆਇਸ਼ਾਂ ਨੂੰ ਮਾਰ ਦਿੰਦੇ ਹਾਂ, ਆਪਣੀਆਂ ਖੁਆਇਸ਼ਾਂ ਨੂੰ ਖਤਮ ਕਰ ਦਿੰਦੇ।